ਲਓ ਜੀ, ਅਗਲੀ ਰਿਪੋਰਟ ਵੀ ਹੋ ਗਈ ਆ। ਫਿਰ ਲੋਕੀ ਕਹਿੰਦੇ ਨੇ ਸਾਡੇ ਪੰਜਾਬੀ ਪੰਜਾਬੀ ਦੀਆਂ ਲੱਤਾਂ ਖਿੱਚਦੇ ਨੇ, ਕਿਉਂਕਿ ਸਾਨੂੰ ਤਾਂ ਇੱਥੋਂ ਕੰਪਰੋਮਾਈਜ਼ ਦੇ ਵੀ ਫੋਨ ਆਉਣ ਲੱਗ ਗਏ। ਹਾਲ ਤਾਂ ਅਸੀਂ ਬਰਲਿਨ ਦੇ ਵਿੱਚ ਹੀ ਖੜੇ ਆ। ਹੁਣ ਮੈਂ ਦੱਸਦਾ ਵੀਰੇ, ਤੇਰਾ ਘਰ ਜੋ ਤੈਨੇ ਹਣੇ ਲਾਏ ਨੇ ਨਾ ਬੈੱਡ ਸੋਫੇ, ਵੀਡੀਓ ਮੈਂ ਬਾਅਦ ਚ ਪਾਉਣੀ ਆ। ਪਹਿਲਾਂ ਮੈਂ ਚਾਹੁੰਦਾ ਪੁਲਿਸ ਤੁਹਾਡੇ ਘਰਾਂ ਤੱਕ ਪਹੁੰਚੇ, ਤੁਹਾਨੂੰ ਪਤਾ ਲੱਗੇ ਇਹ ਚੀਜ਼ਾਂ ਦਾ ਨਾ, ਥੋੜੀ ਜਿਹੀ ਅਕਲ ਆਵੇ ਵੀ ਇੱਕ ਤਾਂ ਤੁਸੀਂ ਧੀ ਪੁੱਤ ਤੋਂ ਪੈਸੇ ਲੈ ਰਹੇ ਹੋ, ਦੂਜਾ ਤੁਸੀਂ ਉਹਨਾਂ ਨੂੰ ਟੌਰਚਰ ਕਰ ਰਹੇ ਹੋ, ਗਾਲਾਂ ਤੁਸੀਂ ਕੱਢ ਰਹੇ ਹੋ ਕੁੜੀਆਂ ਨੂੰ, ਉਹ ਵੀ। ਥੋੜੀ ਬਹੁਤ ਤੁਹਾਨੂੰ ਸ਼ਰਮ ਕਰਨੀ ਚਾਹੀਦੀ ਹੈ। ਤੁਹਾਡੇ ਲੋਕਾਂ ਵਾਸਤੇ ਸਿਰਫ ਤੋਂ ਸਿਰਫ ਪੈਸਾ ਹੀ ਰਹਿ ਗਿਆ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਨੇ, ਵੀਰੇ ਅਸੀਂ ਤੇਰੇ ਨਾਲ ਖੜੇ ਆ, ਤੇਰੀ ਸਪੋਰਟ ਕਰਦੇ ਆ, ਤੂੰ ਵਧੀਆ ਕੰਮ ਕਰ ਰਿਹਾ, ਤੁਹਾਨੂੰ ਵੀਰੇ ਇੱਕੋ ਹੀ ਬੇਨਤੀ ਆ, ਬਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਟੂਡੈਂਟਸ ਦੇ ਹੱਕ 'ਚ ਖੜੋ। ਜੇ ਤੁਸੀਂ ਅੱਜ ਇਹਨਾਂ ਨਾਲ ਖੜੋਗੇ ਤਾਂ ਹੀ ਆਪਣਾ ਕੁਛ ਨਾ ਕੁਛ ਬਣਨਾ, ਨਹੀਂ ਤਾਂ ਤੁਹਾਨੂੰ ਪਤਾ ਹੀ ਆ, ਸਾਡੇ ਵਾਲਿਆਂ ਤਾਂ ਲੁੱਟ ਕੇ ਖਾ ਜਾਣਾ ਇਹਨਾਂ ਨੇ ਪੰਜਾਬੀਆਂ ਨੇ। ਤੇ ਜਿਹੜੀਆਂ ਗਾਲਾਂ ਕੱਢਦੇ ਨੇ ਸਟੂਡੈਂਟਸ ਨੂੰ ਅਲੱਗ ਤੋਂ ਨੇ। ਜਿਵੇਂ ਤੁਸੀਂ ਅੱਗੇ ਸੁਣਦੇ ਹੁੰਦੇ ਤੇ ਨਾ ਵੀ ਬਰੈਂਪਟਨ, ਆਉਣ ਵਾਲੇ ਦਿਨਾਂ ਤੁਸੀਂ ਸੁਣਿਆ ਕਰੋਗੇ ਬਰਲਿਨ, ਉਹੀ ਹਾਲਾਤ ਇਹਨਾਂ ਨੇ ਇੱਥੇ ਕਰ ਰੱਖੇ ਨੇ। ਮੈਂ ਪਹਿਲੀ ਵਾਰੀ ਉਰੇ ਬਰਲਿਨ ਚ ਆ ਕੇ ਦੇਖਿਆ ਯਾਰ ਵੀ ਇੰਨਾ ਮਾੜੇ ਹਾਲਾਤ ਇਹਨਾਂ ਨੇ ਸਾਡੇ ਸਟੂਡੈਂਟਾਂ ਦੇ ਕਰੇ ਪਏ ਨੇ। ਡਰਾ ਡਰਾ ਕੇ ਉਹ ਜਦੀ ਨਾਲ ਦੇ ਨਾਲ ਕੰਪਰੋਮਾਈਜ਼ ਦੇ ਫੋਨ ਆ। ਉਹ ਬੰਦੇ ਦਾ ਮੈਨੂੰ ਕੰਪਰੋਮਾਈਜ਼ ਵਾਸਤੇ ਫੋਨ ਆਇਆ ਵੀ ਮੈਂ ਯਾਰ ਨੌ ਲੈਂਦੇ ਨੂੰ ਮੈਨੂੰ ਸ਼ਰਮ ਆਉਂਦੀ ਆ ਹੁਣ। ਤੇ ਬਾਕੀ ਚਲੋ ਦੇਖਦੇ ਆ ਕੀ ਬਣਦਾ। ਪਹਿਲੇ ਨੰਬਰ ਤੇ ਕਾਰਵਾਈ ਹੋਊ, ਕੋਰਟ 'ਚ ਜਾਣ ਦੋ ਕੇਸ ਨਾ, ਫਿਰ ਦੇਖਦੇ ਆ। ਠੀਕ ਆ, ਥੋੜਾ ਜਿਹਾ ਇਨਸਾਨੀਅਤ ਦਿਖਾਓ, ਥੋੜਾ ਜਿਹਾ ਉੱਪਰ ਉੱਠੋ ਇਹ ਗੱਲਾਂ ਤੋਂ ਤੇ ਆਪਣੇ ਜਿਹੜੇ ਧੀ ਪੁੱਤ ਨੇ ਉਹਨਾਂ ਨਾਲ ਖੜੋ।